ਕਈ ਵਾਰ katha ਨੂੰ ਤੋੜ ਮਰੋੜ ਦਿੰਦੇ ਨੇ। ਉਹ ਮੈਂ ਸਹਿ ਸੁਭਾਅ ਇੱਕ ਵਾਰ ਕਹਿਤਾ ਵੀ ਬਗਾਨੇ ਪੁੱਤ ਨਹੀਂ ਇਦਾਂ ਜਾਣ ਦਿੰਦੇ। ਲਓ ਜੀ, ਗੁਰੂ ਦੀ ਤਾਕਤ ਤੇ ਤਰਕ ਕਰਤਾ। ਕੌਣ ਇਹਨਾਂ ਲੋਕਾਂ ਨੂੰ ਸਮਝਾਵੇ ਵੀ ਉਹ ਸੇਵਕ ਨਹੀਂ ਜਿਹੜੇ 10 ਲੱਖ ਗੜ੍ਹੀ ਨੂੰ ਘੇਰ ਕੇ ਬੈਠੇ ਨੇ, ਉਹ ਬਗਾਨੇ ਪੁੱਤ ਹੀ ਨੇ ਤੇ ਬਿਨਾਂ ਲੜੇ ਨਹੀਂ ਉਹਨਾਂ ਨਿਕਲਣ ਦੇਣਾ। ਕਹਾਵਤ ਹੈ ਮਾਝੇ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜੰਗ ਲੜ ਕੇ ਹੀ ਨਿਕਲਣਾ ਪੈਣਾ ਹੈ, ਭਾਵ ਇਹ ਹੈ ਮੇਰਾ। ਰਹੀ ਗੱਲ ਗੁਰੂ ਦੀ ਤਾਕਤ ਦੀ, ਉਹ ਇਹ ਹੈ ਵੀ 10 ਲੱਖ ਫੌਜ ਵੀ ਉਹਦੇ ਸਮੇਂ ਗਿੱਦੜਾਂ ਦੀ ਡਾਰ ਵਰਗੀ ਹੈ, ਉਹਦਾ ਕੁਝ ਨਹੀਂ ਵਿਗਾੜ ਸਕਦੀ ਸ਼ੇਰ ਦਾ। ਪਰ ਉਹ ਸਾਰੇ ਜੰਗ ਲੜਨ ਆਏ ਨੇ। ਅੱਛਾ, ਇਹ ਤਰਕ ਉਹ ਕਰਦਾ ਜਿੰਨਾ ਜ਼ਫਰਨਾਮਾ ਨਹੀਂ ਪੜ੍ਹਿਆ, ਪੜ੍ਹਦੇ ਤਾਂ ਨਹੀਂ ਆਉਂਦਾ ਜਾਂਦਾ ਤੇ ਹੈ ਨਹੀਂ ਨਾ ਕੋਈ ਅਰਬੀ ਨਾ ਫਾਰਸੀ। ਮਹਾਰਾਜ ਨੇ ਪਤਾ ਕੀ ਲਿਖਿਆ ਦੁਸ਼ਮਣਾਂ ਨੂੰ ਜ਼ਫਰਨਾਮੇ 'ਚ ਕਿ ਪੈਮਾ ਸ਼ਿਕਨ ਬੇਦ ਰੰਗ ਆਮਦਨ ਮਾਇਆ ਤੇਗ ਤੀਰੋ ਤੁਫੰਗ ਆਮਦਨ। ਇਹ ਸਾਰੇ ਹੀ ਕਸਮਾਂ ਤੋੜਨ ਵਾਲੇ ਫਰੇਬੀ ਦੁਸ਼ਮਣ ਨੇ ਮੇਰੇ, ਕੋਈ ਇਹਨਾਂ ਦਾ ਭਰੋਸਾ ਨਹੀਂ, ਗੱਲ ਗੱਲ ਤੇ ਇਹ ਕਸਮਾਂ ਤੋੜਦੇ ਨੇ। ਕਾਲੇ ਪੁਸ਼ਾਕੇ ਪਾ ਕੇ ਡੂਮਣੇ ਦੀਆਂ ਮੱਖੀਆਂ ਵਾਂਗੂ ਪਏ ਨੇ ਮੈਨੂੰ ਮਹਾਰਾਜ ਕਹਿੰਦੇ। ਤੇ ਉਹ ਮੈਂ ਉੱਥੇ ਕਿਤੇ ਕਿਹਾ katha 'ਚ ਵੀ ਤਾੜੀ ਲਾ ਕੇ ਨਹੀਂ ਨਿਕਲੇ, ਇੱਥੇ ਕੱਟ ਕੇ ਕਲਿੱਪ ਪਾ ਦਿੱਤੀ। ਤੇ ਅੱਗੇ ਮੈਂ ਬੋਲਿਆ ਵੀ 3 ਵਾਰ ਤਾੜੀ ਲਾਈ ਹੈ ਤੇ ਜੰਗ ਲੜ ਕੇ ਨਿਕਲੇ ਨੇ। ਮੇਰਾ ਭਾਵ ਇਹ ਸੀ ਵੀ ਕਾਇਰ ਨਹੀਂ ਹੈ ਗੁਰੂ ਸਾਡਾ, ਵੀ ਚੋਰੀ ਨਿਕਲ ਗਿਆ ਹੋਵੇ। ਉਹ ਬੜੀ ਹੱਦ ਆਈ ਭਾਈ। ਚਲੋ ਵਿਚਾਰ ਵਿਚੂਰ ਤੇ ਇਹਨਾਂ ਕਰਨੀ ਨਹੀਂ ਹੁੰਦੀ, ਕਲਿੱਪਾਂ ਕੱਟ ਕੇ ਪਾਉਣ ਜੋਗੇ ਰਹਿ ਗਏ ਨੇ ਕੁਤਰਕ ਕਰਨ ਵਾਲੇ। ਖੈਰ, ਸ਼ਸਤਰ ਚੁੱਕੇ ਨੇ ਵੀਰ ਸਿੰਘ ਬਲ ਸਿੰਘ ਸਾਗਰ ਚ ਲਿਖਦਾ ਹੈ, ਉਹ ਲਿਖਦਾ ਹੈ, ਬੁਝ ਗਈ ਤਬੈ ਮਸਾਲ ਨਵਾਬ ਸੰਘਾਰਿਆ ਹੋ ਆਪਸ ਮੋਹਲਰ ਪਰੈ ਤਲਾਵੈ ਸਾਰਿਆ। ਕਹਿੰਦਾ ਮਸ਼ਾਲਾਂ ਬੁਝਾਈਆਂ ਸੀ ਮਾਰ ਮਾਰ ਤੀਰ ਗੁਰਾਂ ਨੇ। ਹਨੇਰਾ ਇੰਨਾ ਏ, ਹੱਥ ਨੂੰ ਹੱਥ ਨਹੀਂ ਸੁੱਝਦਾ, ਪੋਹ ਦੀਆਂ ਰਾਤਾਂ ਨੇ, ਧੁੰਦ ਪਈ ਹੋਈ ਹੈ। ਉਹ ਦੁਸ਼ਮਣ ਇੱਕ ਦੂਜੇ ਨੂੰ ਹੀ ਗੁਰੂ ਗੋਬਿੰਦ ਸਿੰਘ ਸਮਝ ਕੇ ਵੱਢੀ ਗਿਆ ਤੇ ਬਾਕੀ ਗੁਰਾਂ ਦੇ ਤੀਰਾਂ ਦੀ ਵਰਖਾ ਤੇ ਹੋਈ ਰਹੀ ਸੀ। ਅੱਧ ਨਾਲੋਂ ਵੱਧ ਲਸ਼ਕਰ ਕਹਿੰਦੇ ਨੇ 8 ਪੋਹ ਦੀ ਰਾਤ ਦੁਸ਼ਮਣ ਦਾ ਕਟਿਆ ਗਿਆ ਹੈ। ਕੁਝ ਆਪ ਕੱਟੇ ਗਏ, ਕੁਝ ਗੁਰਾਂ ਨੇ ਕੱਟ ਦਿੱਤੇ। ਨਾਲੇ ਮੈਂ ਬੇਨਤੀ ਕਰਦਾ ਹੁੰਨਾ ਵੀ ਦਸਾਂ ਵੀਹਾਂ ਦਾ ਤੇ ਘੇਰਾ ਹੈ ਨਹੀਂ ਵੀ ਸੁੱਤੇ ਸਨ ਤੇ ਮਹਾਰਾਜ ਤਾੜੀ ਲਾ ਕੇ ਗੁਪਤੀ ਚਲੇ ਜਾਣਗੇ, ਜੰਗ ਨਾ ਲੜਨਾ ਪਵੇਗਾ। 10 ਲੱਖ ਦਾ ਘੇਰਾ ਹੈ ਦੁਸ਼ਮਣ ਦਾ, ਤੇ ਤੁਸੀਂ ਹਿਸਾਬ ਲਾ ਲਓ ਕਿੰਨੇ ਏਕੜ ਵਿੱਚ, ਕਿੰਨੀ ਪੈਲੀ ਵਿੱਚ, ਕਿੰਨੀ ਜਗ੍ਹਾ ਚਾਹੀਦੀ ਹੈ ਇੰਨੇ ਘੇਰੇ ਨੂੰ।
ਜੇ ਤੁਸੀਂ ਗਿਣਤੀਆਂ ਮਿਣਤੀਆਂ ਚ ਪਾਓ ਨਾ, 8-10 ਫੁੱਟ ਦੇ ਵਿੱਚ ਵੀ ਜਵਾਨ ਤੇ ਘੋੜਾ ਗਿਣ ਲਓ, 5-700 ਕਿੱਲਾ ਫਿਰ ਵੀ ਚਾਹੀਦਾ। ਇੰਨੇ ਦੁਸ਼ਮਣਾਂ ਦਾ ਘੇਰਾ ਜੰਗ ਲੜ ਕੇ ਹੀ ਤੋੜਿਆ ਜਾਣਾ ਹੈ, ਗੁਪਤ ਨਹੀਂ। ਤੇ ਨਾਲੇ ਗੁਪਤ ਉਹਨੂੰ ਨਿਕਲਣ ਦੀ ਲੋੜ ਹੈ ਜਿਹੜਾ ਆਮ ਇਨਸਾਨ ਹੈ, ਤੇ ਨਿਕਲਣ ਉਹਨੂੰ ਵੀ ਨਹੀਂ ਸੀ ਦੇਣਾ ਦੁਸ਼ਮਣ ਨੇ। ਮੈਂ ਆਨਾ ਵੀ ਆਓ ਹਾਂ, ਆ ਦਸਾਂ ਕੁ ਬੰਦਿਆਂ ਨੂੰ ਫੜਾਓ ਖਾਂ ਰਫਲਾਂ ਤੇ ਕਿਰਪਾਨਾਂ ਤੇ ਨਿਕਲ ਕੇ ਵਿਖਾਓ ਕੋਈ ਇਹਨਾਂ ਚੋਂ। ਹਾਂ, ਲੜ ਕੇ ਨਿਕਲੋਗੇ ਤੁਸੀਂ, ਜੰਗ ਲੜਨੀ ਪੈਂਦੀ ਹੈ। ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਪਤੀ ਨਿਕਲਣਾ ਸੀ ਤੇ ਫਿਰ ਜਦੋਂ ਸਰਸਾ ਤੋਂ ਆ ਕੇ ਚਮਕੌਰ ਦੀ ਗੜੀ ਸਾਰੀ ਰਾਤ ਦੁਸ਼ਮਣ ਨੂੰ ਉਡੀਕਿਆ, ਕਿਉਂ ਉਡੀਕਦੇ ਰਹੇ? ਰਾਤ ਹੀ ਆ ਤੁਹਾਡੇ ਮਾਲਵੇ ਦੀ ਧਰਤੀ ਵੱਲ ਆ ਜਾਂਦੇ। ਨਹੀਂ ਰੁਕੇ ਇਸ ਲਈ ਨੇ, ਇਸ ਰੂਹੇ ਜ਼ਮੀਨ ਤੇ ਵਿਖਾਉਣਾ ਸੀ ਔਰੰਗਜ਼ੇਬ। ਜਦੋਂ ਗੁਰੂ ਗੋਬਿੰਦ ਸਿੰਘ ਫਕੀਰੀ ਧਾਰਦਾ ਹੈ ਤੇ ਮਹਿਲ ਮਾੜੀਆਂ ਆਨੰਦਾਂ ਦੀ ਪੁਰੀ ਵੀ ਤਿਆਗ ਦਿੰਦਾ ਹੈ ਵੀ ਝਗੜਾ ਟਾਲਣਾ ਹੈ। ਤੇ ਜਦੋਂ ਇਹ ਫਕੀਰ ਤਲਵਾਰ ਉਠਾਉਂਦਾ ਹੈ ਤੇ ਫਿਰ 10 ਲੱਖ ਫੌਜ ਵੀ ਉਹਦੇ ਸਾਹਮਣੇ ਕੀੜਿਆਂ ਦਾ ਢੇਰ ਹੀ ਹੈ, ਉਡਾ ਕੇ ਸੁੱਟ ਦਿੰਦਾ ਹੈ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਵੀ ਨਾਲ ਸਨ, ਪਰ ਇਹ ਮੈਦਾਨੇ ਜੰਗ 'ਚ ਵਿਛੜ ਗਏ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਜੀ, ਅਸੀਂ ਤੇ ਆਪਦੇ ਹਿਸਾਬ ਨਾਲ ਹੀ katha ਕਰਦੇ ਵੀ ਗੁਰੂ ਸ਼ਾਇਦ ਸਾਡੇ ਵਰਗਾ ਹੀ ਹੋਵੇ, ਗੁਪਤ ਨਿਕਲ ਗਿਆ ਤਾੜੀ ਜੀ ਪੋਲੀ ਜੀ ਲਾ ਕੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨਹੀਂ, ਤੁਹਾਡੇ ਵਰਗਾ ਕਿੱਥੇ ਹੈ ਉਹ। ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ, ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। Guru is the supreme lord, Guru Akal Purakh ਦਾ ਸਰੂਪ ਹੈ, ਉਹ ਕੁਝ ਵੀ ਕਰ ਸਕਦਾ ਹੈ ਦੁਨੀਆ ਤੇ। 8 ਪੋਹ ਦੀ ਰਾਤ ਘਮਸਾਨ ਦਾ ਯੁੱਧ ਲੜਿਆ ਤੇ 9 ਪੋਹ ਨੂੰ ਮਾਛੀਵਾੜੇ ਪਹੁੰਚੇ। ਇਦਾਂ ਮਹਾਰਾਜ ਪੈਂਡਾ ਕਰਦੇ ਜਾ ਰਹੇ ਨੇ। ਰਸਤੇ ਦੇ ਵਿੱਚ ਸੰਗਤਾਂ ਨੂੰ ਤਾਰਿਆ, ਦੀਨੇ ਕਾਂਗੜ ਪਹੁੰਚੇ। ਜਿੱਤ ਦੀ ਚਿੱਠੀ ਜ਼ਫਰਨਾਮਾ ਔਰੰਗਜ਼ੇਬ ਨੂੰ ਲਿਖਿਆ ਹੈ। ਨਾ ਈਮਾ ਪਰਸਤੀ, ਨਾ ਔਜ਼ਾਏ ਦੀ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ ਕਿ ਮਰਦ ਰਾ ਜ਼ਰਾ ਇਤਬਾਰੇ ਨੇਸਤ ਚੇ ਕਸਮੇ ਕੁਰਾਨਸਤ ਯਸਦਾ ਯਕੇਸਤ। ਉਹ ਕਹਿੰਦੇ ਕਾਹਦਾ ਰਾਜਾ ਹੈ, ਕਾਹਦਾ ਮੁਸਲਮਾਨ ਹੈ ਔਰੰਗਜ਼ੇਬ, ਇਹਨੂੰ ਤੇ ਆਪਣੇ ਧਾਰਮਿਕ ਗ੍ਰੰਥ ਕੁਰਾਨ ਦਾ ਹੀ ਭਰੋਸਾ ਨਹੀਂ, ਝੂਠੀ ਸਹੁੰ ਖਾ ਕੇ ਤੋੜੀ ਹੈ ਇਹਨੇ।
ਉਹ ਕਹਿੰਦੇ ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਮਰਦ ਉਹ ਹੁੰਦਾ ਹੈ ਜੋ ਜ਼ੁਬਾਨ ਤੇ ਹੈ ਉਹੀ ਢਿੱਡ ਵਿੱਚ ਹੋਵੇ, ਜੋ ਢਿੱਡ ਵਿੱਚ ਹੈ ਉਹ ਜ਼ੁਬਾਨ ਤੇ ਹੋਵੇ। ਉਹ ਮਰਦ ਥੋੜਾ ਹੁੰਦਾ ਹੈ ਢਿੱਡ 'ਚ ਕੁਝ ਹੋਰ ਤੇ ਜ਼ੁਬਾਨ ਤੇ ਕੁਝ ਹੋਰ। ਅੱਜ ਕੱਲ ਬਹੁਤੇ ਇਦਾਂ ਦੇ ਹੀ ਮਿਲਨੇ ਤੁਹਾਨੂੰ। ਜ਼ੁਬਾਨ ਤੇ ਆਓ ਜੀ ਮਹਾਰਾਜ ਜੀ ਬੈਠੋ ਜੀ, ਤੇ ਚਾਦਰ ਭਾਵੇਂ ਟੁੱਟੇ ਮੰਜੇ ਤੇ ਵਿਛਾਈ ਹੋਵੇ, ਮਹਾਰਾਜ ਦਾ ਟੋਆ ਪੁੱਟਿਆ ਹੋਵੇ ਨਾ। ਇਦਾਂ ਦਾ ਹੀ ਸੁਭਾਅ ਹੈ ਬਹੁਤਾ ਲੋਕਾਂ ਦਾ। ਦੋ ਮੁਖੈਟੇ ਨੇ, ਅੰਦਰ ਕੁਝ ਹੋਰ ਹੈ, ਚਿਹਰਾ ਹੋਰ ਤਰ੍ਹਾਂ ਦਾ ਹੈ। ਮਰਦ ਸੰਤ ਉਹ ਹੈ ਜਿਹੜਾ ਬਚਨ ਦਾ ਬਲੀ ਹੈ। ਕਹਿੰਦੇ ਔਰੰਗਜ਼ੇਬ ਤੂੰ ਕਾਹਦਾ ਬਾਦਸ਼ਾਹ ਹੈ, ਤੇਰੀ ਤੇ ਕੋਈ ਮਰਦਾਂ ਵਾਲੀ ਬਾਤ ਵੀ ਨਹੀਂ ਹੈ। ਸ਼ਹਿਨਸ਼ਾਹ ਔਰੰਗਜ਼ੇਬ ਆਲਮੀਨ, ਕਿਦਾਰਾਏ ਦੌਰਸਤ ਦੂਰਸਤ ਦੀਨ। ਕਹਿੰਦੇ ਤੂੰ ਧਰਮ ਤੋਂ ਮਜ਼ਹਬ ਤੋਂ ਬੜਾ ਦੂਰ ਹੈ, ਦਿਖਾਵਾ ਕਰਦਾ ਤੂੰ ਧਰਮੀ ਹੋਣ ਦਾ, ਪਰ ਰੱਬ ਤੋਂ ਦੂਰ ਹੈ ਤੂੰ।